ਜੀ ਸਾਰਿਆਂ ਨੂੰ, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਜਿਹੜਾ ਇਹ ਵਲੌਗ ਹੈ, ਬਹੁਤ ਹੀ ਇੰਟਰਸਟਿੰਗ ਹੋਣ ਵਾਲਾ। ਤੁਹਾਨੂੰ ਪਤਾ ਹੈ ਕਿ ਆਪਾਂ ਜਦੋਂ ਵੀ ਵਲੌਗ ਪਾਉਂਦੇ, ਥੋੜ੍ਹੀਆਂ ਜਿਹੀਆਂ ਚੀਜ਼ਾਂ ਤੁਹਾਡੇ ਨਾਲ ਡਿਸਕਸ ਕਰਨੀਆਂ ਹੁੰਦੀਆਂ, ਤਾਂ ਕਰਕੇ ਪਾਉਂਦੇ ਹਾਂ। ਅੱਜ ਇਹ ਜਿਹੜਾ ਵਲੌਗ ਹੈ, ਇਹਦੇ ਵਿੱਚ ਆਪਾਂ ਤੁਹਾਨੂੰ ਦੇਣ ਜਾ ਰਹੇ ਹਾਂ ਸਾਡੇ ਐਗਜ਼ੀਬਿਸ਼ਨ ਦੀ ਫੁੱਲ ਇਨਫੋਰਮੇਸ਼ਨ। ਜਿਹੜਾ ਸਾਡਾ ਐਗਜ਼ੀਬਿਸ਼ਨ ਉਹ ਜਗਰਾਉਂ ਦੇ ਵਿੱਚ ਲੱਗੇ ਹੋ ਰਿਹਾ ਹੈ ਔਰ ਇਹ ਸੈਟਰਡੇ ਨੂੰ ਦੋ ਅਗਸਤ ਨੂੰ ਹੋਣ ਜਾ ਰਿਹਾ ਹੈ। ਇਹਦਾ ਜਿਹੜਾ ਪ੍ਰੋਪਰ ਐਡਰੈਸ ਆ, ਉਹ ਤੁਹਾਨੂੰ ਮੈਂ ਇਹਦੇ ਉੱਤੇ ਲਿੰਕ ਦੇ ਵਿੱਚ ਸ਼ੇਅਰ ਕਰੂੰਗੀ ਔਰ ਉੱਦਾਂ ਵੀ ਉਹਦੀ ਜਿਹੜੀ ਫੋਟੋ ਆ ਤੁਹਾਡੇ ਨਾਲ ਸ਼ੇਅਰ ਕਰੂੰਗੀ। ਬਾਕੀ ਸਾਡੇ ਇੰਸਟਾਗ੍ਰਾਮ, ਸਨੈਪਚੈਟ ਔਰ ਫੇਸਬੁੱਕ ਦੇ ਉੱਤੇ ਅਸੀਂ ਆਪਣੀ ਜਿਹੜੀ ਜੋ ਵੀ ਪ੍ਰਮੋਸ਼ਨ ਆ, ਉਹ ਸਾਰੀ ਉੱਥੇ ਕਰ ਰਹੇ ਹਾਂ ਐਗਜੀਬਿਸ਼ਨ ਦੇ ਨਾਲ ਰਿਲੇਟਡ। ਐਗਜੀਬਿਸ਼ਨ ਦੇ ਉੱਤੇ ਜਿਹੜੀਆਂ ਅਸੀਂ ਚੀਜ਼ਾਂ ਲੈ ਕੇ ਆ ਰਹੇ ਹਾਂ, ਉਹ ਅਸੀਂ ਆਪਣੇ ਬੁਟੀਕ ਦੀ ਹਰੇਕ ਵੈਰਾਈਟੀ ਲੈ ਕੇ ਆ ਰਹੇ ਹਾਂ ਔਰ ਉੱਥੇ ਬਹੁਤ ਹੀ ਵਧੀਆ ਯੂਨੀਕ ਚੀਜ਼ਾਂ ਲੈ ਕੇ ਆ ਰਹੇ ਹਾਂ। ਸਾਡਾ ਮਟੀਰੀਅਲ, ਅਸੀਂ ਇਹ ਜਿਹੜਾ ਐਗਜੀਬਿਸ਼ਨ ਆ, ਉਹ ਨਸੀਬੋ ਬੁਟੀਕ ਦੇ ਨਾਲ ਰਲ ਕੇ ਕਰ ਰਹੇ ਹਾਂ ਔਰ ਉੱਥੇ ਤੁਸੀਂ ਹੁੰਮ ਹੁਮਾ ਕੇ ਪੁੱਜਣਾ ਹੈ, ਕਿਉਂਕਿ ਇਹ ਜਿਹੜਾ ਐਗਜੀਬਿਸ਼ਨ ਦਾ ਡਿਸੀਜਨ ਸਾਡਾ ਲਿਆ ਗਿਆ ਔਰ ਇਹਦੇ ਵਿੱਚ ਸਾਡੇ ਘਰ ਦੇ ਕੁਛ ਕੁ ਜੀਅ ਜਿਹੜੇ ਐਗਰੀ ਨਹੀਂ ਹੋਗੇ। ਤੁਸੀਂ ਸਾਡੇ ਡਿਸੀਜਨ ਨੂੰ ਸਹੀ ਸਾਬਿਤ ਕਰਨਾ ਕਿ ਹਾਂ, ਐਗਜ਼ੀਬਿਸ਼ਨ ਲਾਉਣਾ ਇੱਕ ਸਹੀ ਡਿਸੀਜਨ ਹੈਗਾ ਔਰ ਉਹਨਾਂ ਨੂੰ ਕੌਨਫੀਡੈਂਸ ਵੀ ਦੇਣਾ, ਉਹਨਾਂ ਨੂੰ ਹਿੰਮਤ ਵੀ ਵਧਾਉਣੀ ਆ। ਇਸ ਟਾਈਮ ਸਾਡੇ ਘਰ 'ਚੋਂ ਸਿਰਫ ਅਸੀਂ ਦੋ ਤਿੰਨ ਜਾਣੇ ਆ ਜਿਹੜਾ ਇਸ ਚੀਜ਼ ਨੂੰ ਪੁਸ਼ ਕਰ ਰਹੇ ਆ ਕਿ ਐਗਜ਼ੀਬਿਸ਼ਨ ਲਾਉਣਾ ਚਾਹੀਦਾ, ਕਿਉਂਕਿ ਦੁਨੀਆਦਾਰੀ ਦੇਖਣੀ ਚਾਹੀਦੀ ਆ। ਤੇ ਬਾਕੀ ਉੱਥੇ ਤੁਹਾਨੂੰ ਹੋਰ ਗੱਲਾਂ ਦੀਆਂ ਗੱਲਾਂ। ਹੁਣ ਸਾਡਾ ਜਿਹੜਾ ਕੰਮ ਹੈ, ਇਸ ਹਫਤੇ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ। ਸਾਡੇ ਕੋਲੋਂ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ, ਕਈ ਵਾਰ ਸਾਡੇ ਤੋਂ ਤੁਹਾਡੇ ਮੈਸੇਜ ਤੇ ਰਿਪਲਾਈ ਨਹੀਂ ਦਿੱਤੇ ਜਾਂਦੇ, ਟਾਈਮ ਦੀ ਕਮੀ ਬਹੁਤ ਜ਼ਿਆਦਾ, ਕਿਉਂਕਿ ਅਸੀਂ ਰਾਤ ਨੂੰ ਵੀ ਬਾਰਾਂ ਇੱਕ ਵੱਜ ਜਾਂਦੇ ਪੈਂਦੀਆਂ ਨੂੰ, ਸੁਬਾਹ ਵੀ ਤੜਕੇ ਤਿੰਨ ਚਾਰ ਵਜੇ ਉੱਠ ਕੇ ਲੱਗਦੇ, ਦੋ ਢਾਈ ਘੰਟੇ ਆਪਦਾ ਸੌ ਰਹੇ ਆ। ਉੱਧਰ ਵੱਡੀ ਮਸ਼ੀਨ ਵੀ ਕੰਟੀਨਿਊ ਚੱਲ ਰਹੀ, ਕਿਉਂਕਿ ਅਸੀਂ ਜਿੰਨਾ ਵੀ ਮਟੀਰੀਅਲ ਤੁਹਾਡੇ ਕੋਲ ਲੈ ਕੇ ਆਉਣਾ ਐਗਜ਼ੀਬਿਸ਼ਨ ਦੇ ਉੱਤੇ, ਉਹ ਸਾਰਾ ਆਪਣਾ ਤਿਆਰ ਕੀਤਾ ਲੈ ਕੇ ਆਉਣਾ। ਇਹ ਨਹੀਂ ਕਿ ਇੱਥੋਂ ਉੱਥੋਂ ਚੱਕ ਕੇ ਲਿਆ ਕੇ ਤੇ ਤੁਹਾਨੂੰ ਉੱਥੇ ਦਿਖਾ ਦੇਣਾ, ਬਿਲਕੁਲ ਵੀ ਨਹੀਂ ਆ। ਅਸੀਂ ਸਾਰੀਆਂ ਆਪਣੀਆਂ ਆਈਟਮਾਂ ਤਿਆਰ ਕੀਤੀਆਂ ਹੋਈਆਂ ਲੈ ਕੇ ਆਉਣੀਆਂ ਤੇ ਤੁਸੀਂ ਮੇਰਾ ਇੱਕ ਸਾਥ ਦੇਣਾ। ਅਸੀਂ ਸੰਦੀਪ ਨੂੰ ਬਹੁਤ ਸਪੋਰਟ ਕੀਤਾ ਤੇ ਤੁਸੀਂ ਸਾਰਿਆਂ ਨੇ ਇੱਕ ਕੰਮ ਕਰਨਾ, ਸੰਦੀਪ ਦਾ ਕੌਨਫੀਡੈਂਸ ਜ਼ਰੂਰ ਵਧਾਉਣ ਵਾਸਤੇ ਉੱਥੇ ਹੁੰਮ ਹੁਮਾ ਕੇ ਪਹੁੰਚਣਾ, ਕਿਉਂਕਿ ਸੰਦੀਪ ਸਾਡੀ ਬਿਲਕੁਲ ਵੀ ਐਗਰੀ ਨਹੀਂ ਆ ਐਗਜ਼ੀਬਿਸ਼ਨ ਲਾਉਣ ਲਈ। ਕੰਮ ਕਰਨ ਲਈ ਐਗਰੀ ਆ, ਕਹਿੰਦੀ ਕੰਮ ਮੈਂ ਵਾਧੂ ਕਰ ਦੂੰਗੀ, ਕੰਮ ਕਰਾ ਲਓ, ਪਰ ਉਹਦੇ ਅੰਦਰ ਇੱਕ ਛੋਟਾ ਜਿਹਾ ਡਰ ਆ। ਮੈਨੂੰ, ਅਮਨ ਤੇ ਹਰਮਨ ਨੂੰ ਫੁੱਲ ਕੌਨਫੀਡੈਂਸ ਆ, ਸਾਨੂੰ ਅੰਦਰੋਂ ਅੱਛੀਆਂ ਵਾਈਬਸ ਵੀ ਆ ਰਹੀਆਂ। ਵਾਈਬਸ ਇਸ ਲਈ ਆ ਰਹੀਆਂ ਕਿਉਂਕਿ ਸਾਨੂੰ ਇਹ ਕਿ ਅਸੀਂ ਤੁਹਾਨੂੰ ਸਾਰਿਆਂ ਨੂੰ ਮਿਲਾਂਗੇ ਉੱਥੇ, ਤੁਹਾਡੇ ਨਾਲ ਗੱਲਬਾਤ ਹੋਊਗੀ, ਸਾਨੂੰ ਵੀ ਤੁਹਾਡੇ ਸਾਰਿਆਂ ਦੇ ਓਪੀਨੀਅਨ, ਜਿਹੜੇ ਵਿਚਾਰ ਆ, ਉਹ ਜਾਣਨ ਨੂੰ ਮਿਲੂਗਾ, ਕਿਉਂਕਿ ਬਹੁਤ ਸਾਰਾ ਇੱਦਾਂ ਹੁੰਦਾ ਆਪਾਂ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਰਿਪਲਾਈ ਨਹੀਂ ਕਰ ਸਕਦੇ ਔਰ ਤੁਹਾਨੂੰ ਵੀ ਸਾਡਾ ਕੰਮ ਦੇਖਣ ਦਾ ਮੌਕਾ ਮਿਲੂਗਾ, ਜੋ ਇਹ ਇੰਨੀ ਮਿਹਨਤ ਕਰਦੀਆਂ। ਪਿਛਲੇ ਤਿੰਨ ਸਾਲ ਤੋਂ ਜਿਹੜਾ ਸਾਡਾ ਇਹ ਬੁਟੀਕ ਦਾ ਕੰਮ ਚੱਲ ਰਿਹਾ, ਜਿਹਦੇ ਬਾਅਦ ਪਹਿਲੀ ਵਾਰ ਅਸੀਂ ਡਿਸਾਈਡ ਕੀਤਾ ਐਗਜੀਬਿਸ਼ਨ ਲਾਉਣ ਦਾ। ਜੇ ਸਾਡਾ ਐਗਜੀਬਿਸ਼ਨ ਸਕਸੈਸਫੁਲ ਜਾਂਦਾ, ਵਧੀਆ ਜਾਂਦਾ, ਤਾਂ ਤੁਹਾਨੂੰ ਹਰ ਸਾਲ ਅਸੀਂ ਆਪਣੇ ਵੱਲੋਂ ਐਗਜੀਬਿਸ਼ਨ ਲਾਉਂਦੇ ਰਵਾਂਗੇ ਤੇ ਉੱਥੇ ਛੋਟੀਆਂ ਛੋਟੀਆਂ ਗਿਫਟ ਆਈਟਮਾਂ ਵੀ ਰੱਖਿਆ ਕਰਾਂਗੇ।
ਦੇਖ ਲਓ, ਮੰਮੀ ਵੀ ਨਾਲ ਲੱਗੀ ਪਈ ਆ, ਅਮਨ ਆਪਣੇ ਫੋਨ ਦੇ ਉੱਤੇ ਰਿਪਲਾਈ ਕਰ ਰਹੀ, ਨਾਲ ਦੀ ਨਾਲ ਆਪਣੀ ਕਟਿੰਗ ਕਰ ਰਹੀ ਹੈ, ਨਾਲ ਪਾਰਸਲ ਰੈਡੀ ਕਰ ਰਹੀ ਹੈ। ਤੇ ਮਸ਼ੀਨਾਂ ਦਾ ਕੰਮ ਤੁਸੀਂ ਵੇਖ ਸਕਦੇ ਹੋ, ਉਹ ਵੀ ਨਾਲ ਦੀ ਨਾਲ ਜਿਹੜਾ ਆਪਣਾ।
ਇੰਨੀ ਮਿਹਨਤ ਲੱਗ ਰਹੀ ਅਮਨ ਦੀਦੀ ਨਾਲ ਕੈਂਟੀਆਂ ਵੀ ਖਾ ਰਹੀ।
ਹਾਂ ਹਾਂ,
ਇਹ ਬਾਬਾ ਦੇ ਕੇ ਗਏ, ਬਾਬਾ ਜੀ ਦੇ ਕੇ ਗਏ ਆ ਗਜਾ ਕਰਨ ਪ੍ਰਸ਼ਾਦ।
ਪ੍ਰਸ਼ਾਦ ਦੇ ਗਏ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਐਨਰਜੀ ਵੀ ਲੋ ਹੋ ਰਹੀ ਹੈ ਨਾ, ਦਿਨ ਰਾਤ ਕੰਮ ਕਰਕੇ ਐਨਰਜੀ ਲੋ ਹੋ ਰਹੀ ਹੈ। ਮਸ਼ੀਨਾਂ ਆਪਣੀਆਂ ਚੱਲ ਰਹੀਆਂ ਨੇ, ਇੱਧਰ ਮੰਮੀ ਚਾਦਰੇ ਵੀ ਕੱਢ ਰਹੀ ਹੈ, ਚਾਦਰਿਆਂ ਦੀ ਕਟਿੰਗ ਕਰ ਰਹੀ ਹੈ, ਉਧਰ ਵੱਡੀ ਮਸ਼ੀਨ ਤੋਂ ਆਪਾਂ ਰੈਡੀ ਹੋਈ ਜਾਂਦੇ
ਆਹ ਸਪੈਸ਼ਲ ਆਪਣਾ ਰੱਖੜੀ ਲਈ ਹੈ।
ਪਹੁੰਚਿਆ। ਐ ਮੰਮੀ, ਤੂੰ ਚਲੀ ਨਹੀਂ ਨਾ ਫਿਰ, ਚਲੀ ਨਹੀਂ, ਦੋ ਮਿੰਟ ਤੇਰੇ ਤੋਂ ਵੇਟ ਨਹੀਂ ਹੋਇਆ। ਮੈਂ ਵੀ ਆਪਦੇ ਐਗਜ਼ੀ
ਤੈਨੂੰ ਘੱਟ ਤੋਂ ਘੱਟ ਅੱਧਾ ਘੰਟਾ ਹੋ ਗਿਆ ਗਈ ਨੂੰ, ਸਾਰਾ ਮੇਰਾ ਬ- ਮਸਾਲਾ ਭੁੱਜ ਗਿਆ ਵਾ।
ਮੰਮੀ, ਮੈਂ ਐਗਜ਼ੀਬਿਸ਼ਨ ਦੀ ਗੱਲ ਕਰਨ ਗਈ ਸੀ ਜਿਹੜਾ ਦੋ ਅਗਸਤ ਨੂੰ ਆਪਾਂ ਲਾਉਣਾ, ਤੂੰ ਉਹਦੀ ਤਾਂ ਸਬਰ ਕਰ।
ਉਹਨੇ ਥੱਲੇ ਤੋਂ ਪਾਣੀ ਪਾ ਕੇ ਰੱਖ ਗਈਆਂ ਤੇ ਛੋਲਿਆਂ ਦੇ ਥੱਲੇ ਅੱਗ ਕਿੰਨੇ ਬਾਲਣੀ ਸੀ?
ਉਹ ਇੱਥੇ ਤੂੰ ਕਾਹਦੇ ਵਾਸਤੇ ਬੈਠੀ? ਤੂੰ ਅੱਗ ਹੀ ਬਾਲਣੀ ਸੀ।
ਤੇ ਫਿਰ ਤੂੰ ਉਧਰੋਂ ਕਿਉਂ ਆਉਂਦੀ ਆਉਂਦੀ ਵੀ ਤੇਰੇ ਤੋਂ ਦੋ ਮਿੰਟ ਸਬਰ ਨਹੀਂ ਹੋਇਆ?
ਤੇ ਮੰਮੀ ਫਿਰ ਮੈਂ ਤੈਨੂੰ ਕਿਹਾ ਸੀ ਤੜਕਾ ਨਾ ਲਾਈ, ਮੈਨੂੰ ਆ ਲੈਣ ਦੇ, ਫਿਰ ਗੁੱਗੂ ਕਹੂਗਾ ਤੜਕਾ ਤੁਸੀਂ ਆਪੇ ਲਾ ਰਹੇ।
ਉਹ ਛੋਲਿਆਂ ਤੁਹਾਡੇ ਥੱਲੇ ਤੇ ਅੱਗ ਨਹੀਂ ਬਲਦੀ ਤੇ ਉਹ ਕੱਚੇ ਰਹਿ ਜਾਣ ਭਾਵੇਂ।
ਉਹਦੇ 'ਚ ਮੈਂ ਲੂਣ ਪਾਇਆ ਹੋਇਆ ਸੀ, ਹੁਣ ਤੂੰ ਉਹ 'ਚ ਕਿੰਨਾ ਲੂਣ ਪਾਤਾ?
ਲੂਣ ਇੱਕ ਚਮਚਾ ਸਾਰਾ ਪਾਇਆ ਵਾ।
ਓਏ ਵੇ ਰੱਬਾ, ਮੈਂ ਉਹਦੇ 'ਚ ਦੋ ਚਮਚੇ ਲੂਣ ਪਹਿਲਾਂ ਪਾਇਆ ਸੀ।
ਤੁਸੀਂ ਕਿੰਨਾ ਪੈਸੇ? ਬਸ ਫਿਰ ਸਾਢੇ ਤਿੰਨ ਚਮਚੇ ਪੈਂਦੇ ਆ, ਮੈਨੂੰ ਪਤਾ।
ਸਾਢੇ ਤਿੰਨ, ਥੋੜਾ ਹੋਰ ਲੂਣ ਪਊਗਾ।
ਹਾਂ।
ਨਾਲੇ ਉਹ ਆਪਾਂ ਐਗਜੀਬਿਸ਼ਨ ਦਾ ਕੰਮ ਕਰਨਾ ਜ਼ਰੂਰੀ ਨਹੀਂਗਾ?
ਤੇ ਫਿਰ ਆਹ ਜ਼ਰੂਰੀ ਨਹੀਂ ਸੀ ਤੜਕਾ ਭੁੰਨਣਾ?
ਐਗਜੀਬਿਸ਼ਨ ਦੀ ਤਿਆਰੀ ਵੀ ਜ਼ਰੂਰੀ ਆ। ਮੇਰਾ ਤਾਂ ਦਿਮਾਗ ਹੀ ਨਹੀਂ ਕੰਮ ਕਰਦਾ ਪਿਆ।
ਵੀ ਅੱਗ ਬਾਲ ਕੇ ਤੇ ਸਾਰੀ ਉੱਡੀ ਜਾਂਦੀ ਸੀ ਤੇ ਉਹ
ਚਾਰ ਪੰਜ ਦਿਨ ਰਹਿ ਗਏ ਆਪਣੇ ਐਗਜੀਬਿਸ਼ਨ 'ਚ, ਸ਼ਨੀਵਾਰ ਜਗਰਾਉਂ ਆਪਾਂ ਐਗਜੀਬਿਸ਼ਨ ਲਾਉਣਾ, ਉਹ ਵੀ ਜ਼ਰੂਰੀ ਆ।
ਤੇ ਤੂੰ ਆ ਮਸਾਲਾ ਵੀ ਭੁੱਜਾ ਵੇਖ ਲੈ, ਬਾਸ਼ਨਾ ਵੀ ਵੇਖ ਲੈ ਕਿੱਥੋਂ ਤੱਕ ਜਾਂਦੀ ਹੈ।
ਬਾਸ਼ਨਾ ਨਹੀਂ, ਖੁਸ਼ਬੂ, ਖੁਸ਼ਬੂ, ਬਾਸ਼ਨਾ ਨਹੀਂ ਮੰਮੀ, ਖੁਸ਼ਬੂ।
ਤੇਰੀ ਖੁਸ਼ਬੂ ਹੋਊਗੀ, ਸਾਡੀ ਬਾਸ਼ਨਾ ਹੀ ਆ।
ਹਾਂ, ਸਾਡੀ ਖੁਸ਼ਬੂ ਹੁੰਦੀ ਆ। ਤੇ ਲਿਆ ਮੈਨੂੰ, ਮੈਂ ਲਵਾਂ ਫਿਰ ਆਹ ਫੜਾਂ।
ਉਦੋਂ ਦੀ ਮੈਂ ਉਧਰ ਵੀ ਅੱਗ ਬਾਲ, ਇੱਧਰ ਵੀ ਅੱਗ ਬਾਲ, ਨਾ ਉਧਰ ਬਾਲ ਕੇ ਗਈ ਨਾ ਇੱਧਰ ਬਾਲ ਕੇ।
ਮਦਨੀ।
ਆ ਘੰਟਾ ਜੱਬ ਕੇ ਚਲੀ ਗਈ ਆ, ਹੁਣ ਕਿਵੇਂ ਤੜਕਾ ਭਿੱਜ ਗਿਆ?
ਮੇਰੀ ਗੱਲ ਸੁਣ, ਮੈਂ ਬੋਰੀ ਲਾ ਕੇ ਗਈ ਸੀ ਨਾ ਵੀ ਅੱਗ ਬੁੱਝ ਜੂ, ਮੱਚ ਜੂਗੀ।
ਤੇਰੀ ਬੋਰੀ ਨਾ ਮੱਚਣ ਲੱਗੀ ਸੀ ਉੱਥੇ।
ਤੇ ਫਿਰ ਕਾਹਦੇ ਨਾਲ ਮੱਚੀ ਆ?
ਹਾਂ, ਉਹਦੇ ਛੋਲੇ ਕੱਢ ਕੇ ਵੇਖ ਭਿੱਜੇ ਗਲੇ ਆ ਕਿ ਨਹੀਂ ਗਲੇ।
ਗਲਦੇ ਨਹੀਂ ਹੁੰਦੇ, ਰਿੱਝਦੇ ਹੁੰਦੇ ਆ।
ਚੱਲ ਰਿੱਝ ਜਾਣਗੇ।
ਤੁਹਾਡੀ ਮੰਮੀ ਕਹਿੰਦਾ ਸਾਡੇ ਗੱਲ ਦੇ ਹੀ ਹੁੰਦੇ ਆ।
ਆਹੋ, ਵੇਖ ਛੋਲੇ ਹੁਣ ਨਿਕਲਦੇ ਬਾਹਰ ਨੂੰ ਉੱਬਲ ਉੱਬਲ ਕੇ ਕਿ ਨਹੀਂ ਨਿਕਲਦੇ?
ਮੰਮੀ ਜੀ ਨੇ ਤਾਂ ਫਾਇਦਾ ਸੋਚਿਆ, ਮੰਮੀ ਕਹਿੰਦੀ ਚੱਲ ਕਿੱਥੇ ਕੁੜੀ ਮੇਰੀ ਗਰਮੀ 'ਚ ਬੈਠੂਗੀ, ਚੱਲ ਮੈਂ
ਛੋਲੇ ਤਾਂ ਰਿੱਝ ਜਾਣਗੇ ਕਹਿੰਦੇ। ਹਾਂ, ਤੂੰ ਤਾਂ ਆਪਦੀ ਸੱਸ ਦਾ ਹੀ ਸਾਥ ਲੈਣੀ ਹੈ ਨਾ, ਤੂੰ ਜਿੰਨਾ ਮਰਜ਼ੀ ਹੋਵੇ।
ਜਿਹੜਾ ਬੰਦਾ ਸਹੀ ਹੈ, ਸਹੀ ਵਾਲੇ ਦਾ ਹੀ ਅਗਲੇ ਨੇ ਸਾਥ ਲੈਣਾ, ਕੋਈ ਗਲਤ ਵਾਲੇ ਦਾ ਨਹੀਂ ਲੈਣਾਗਾ।
ਹਾਂ, ਤੇਰੀ ਸੱਸ ਨੇ ਤੇਰੀ ਸਾਈਡ ਲੈਣੀ ਆ, ਤੂੰ ਆਪਦੀ ਸੱਸ ਦੀ ਸਾਈਡ ਲੈਣੀ। ਮੈਨੂੰ ਤਾਂ ਕਦੇ ਕਦੇ ਐ ਲੱਗਦਾ ਮੰਮੀ ਨੂੰ ਆਪਦੀ ਨੂੰਹ ਜ਼ਿਆਦਾ ਪਿਆਰੀ ਆ।
ਕਿਉਂ ਕਿਹਾ ਸੀ?
ਲੈਣੀ ਪੈਂਦੀ ਸਾਈਡ।
ਲੋਕਾਂ ਦੀਆਂ ਮਾਵਾਂ ਵਿਆਹਾਂ ਤੋਂ ਬਾਅਦ ਕੁੜੀਆਂ ਵੱਲ ਦੀਆਂ ਹੁੰਦੀਆਂ, ਸਾਡੀ ਮਾਂ ਐਸੀ ਪਹਿਲੀ ਹੈ ਜੋ ਨੂੰਹ ਵੱਲ ਦੀ ਰਹਿੰਦੀ, ਕੁੜੀਆਂ ਵੱਲ ਦੀ ਨਹੀਂ ਹੁੰਦੀ, ਹਨਾ?
ਨਹੀਂ,
ਹੁੰਦਾ ਹਰ ਘਰ ਦੇ
ਫੜਾ ਮੇਰੀ
ਸਹੀ
ਫਰਕ ਹੈਗਾ
ਕੜਛੀ।
ਗੱਲ ਆ।
ਥੋੜਾ ਜਿਹਾ।
ਇਹ ਚੀਜ਼ 'ਚ ਮੈਂ ਬਹੁਤ ਲੱਕੀ। ਨਹੀਂ ਤਾਂ ਇੱਥੇ ਜੇ ਹੋਰ ਕੀ ਹੁੰਦਾ ਨਾ, ਉਹਨਾਂ ਨੇ ਕਹਿਣਾ ਸੀ ਤੂੰ ਕੰਮ ਕਰ, ਅਸੀਂ ਬੈਠਦੇ ਆ, ਤੇ ਇੱਧਰ ਵੇਖ।
ਹਾਂ, ਮੰਮੀ ਨੂੰ ਐ ਹੀ ਰਹਿ ਦਿੰਦਾ ਇਹਨੂੰ ਹਮ ਬੰਮ ਕੇ ਨਾ ਤੂੰ ਲਾ ਰੋਟੀਆਂ ਮਾਤਾ ਬੱਸ ਕਰ, ਅਸੀਂ ਕਰ ਲਾਂਗੇ, ਪਰ ਨਹੀਂ ਮੈਂ ਹੀ ਕਰਨਾ
ਹਮ, ਨਾ।
ਮੇਰੇ ਬਗੈਰ ਤੁਹਾਡੀ ਗੱਡੀ ਵੀ ਨਹੀਂ ਚੱਲਦੀ ਗੀ।
ਰੋਟੀਆਂ। ਅਸੀਂ ਕਹਿੰਦੇ ਹੀ ਨਹੀਂ ਸਾਡੀ ਗੱਡੀ ਚੱਲਦੀ ਤੇ ਨਾ ਚਲਾਵੇ ਰੱਬ, ਮਾਂ ਪਿਓ ਦੇ ਨਾਲ ਹੀ ਚੱਲਦੀਆਂ ਚੰਗੀਆਂ।
ਮੈਂ ਅੱਜ ਉਹੀ ਜਗਵੀਰ ਭੈਣ ਨੂੰ ਦੱਸਦੀ ਸੀ, ਜਦੋਂ ਤੂੰ ਮੰਮਾ ਮੰਮੀ ਆਸਟ੍ਰੇਲੀਆ ਗਏ ਤੇ ਮੰਮੀ ਤੁਸੀਂ ਰਾਤ ਨੂੰ ਦੋ ਵਜੇ ਆਏ, ਦੂਜੇ ਦਿਨ ਨਾ ਜਦੋਂ ਮੈਂ ਉੱਠੀ, ਮੈਂ ਹੀ ਦੋ ਮਹੀਨੇ ਤੋਂ ਰੋਟੀਆਂ ਪਕਾਈਆਂ ਨਾ, ਮੈਨੂੰ ਕਹਿੰਦੇ ਚੱਲ ਕੋਈ ਨਾ ਤੂੰ ਸੌਂ ਜਾ, ਅੱਜ ਮੈਂ ਪਕਾ ਲੈਂਦੀ।
ਹਾਂ ਹੂੰ
ਮੈਂ ਕਿਹਾ ਤੁਸੀਂ ਤਾਂ ਥੱਕੇ ਆ ਵੀ ਦੋ ਵਜੇ ਆਏ। ਕਹਿੰਦੇ ਨਹੀਂ ਮੈਂ ਆਪੇ ਪਕਾ ਲੂਗੀ। ਹਮ,
ਹੁਣ ਵੀ ਤਾਂ ਉੱਥੇ ਮੈਨੂੰ ਵੀ ਬੜਾ ਸੁੱਖ ਸੀਗਾ, ਮੰਮੀ ਮੇਰੇ ਆਉਂਦਿਆਂ ਨੂੰ ਮਤਲਬ ਕਿ ਸਬਜ਼ੀ ਮੈਂ ਆ ਕੇ ਤੜਕਾ ਲਾ ਦੇਣਾ, ਮੰਮੀ ਨੇ ਚੀਰ ਕੇ ਰੱਖੀ ਹੋਣੀ, ਮੈਂ ਕਿਹਾ ਫਟਾਫਟ ਤੜਕਾ ਲਾ ਦੇਣਾ, ਆਟਾ ਗੁੰਨ ਕੇ ਫੜਾ ਦੇਣਾ ਮੰਮੀ ਨੂੰ। ਮੰਮੀ ਨੇ ਕਹਿਣਾ ਮੈਂ ਉੱਥੇ ਕੁਰਸੀ ਤੇ ਬੈਠੀ ਮੈਂ ਰੋਟੀਆਂ ਲਾ ਦਿੰਦੀ। ਸੁੱਖ ਤਾਂ ਬਹੁਤ ਹੁੰਦਾ।
ਤੇ ਮੈਂ ਉਹੀ ਗੱਲ ਮੈਂ ਕਿਹਾ ਨਾ ਵੀ ਜੇ ਕਿਸੇ ਨੇ ਦੇਖ ਲਾ ਮੰਮੀ ਉਹ ਕੀ ਕਹਿਣਗੇ, ਨੂੰਹ ਨੇ ਸੱਸ ਆਉਂਦੀ ਵੀ ਰੋਟੀਆਂ ਪਕਾਉਣ ਲਾਤੀ।
ਹਾਂਜੀ ਹਾਂ, ਕੋਈ ਨਹੀਂ ਕਹਿੰਦਾ, ਇਹ ਆਪਣੇ ਮਨਾਂ ਦੇ ਵਿਚਾਰ ਆ ਹਨਾ।
ਤੇ ਆਪਣੇ ਮਨ ਤਾਂ ਤੇ ਮੰਮੀ ਕਹਿੰਦੀ ਜਿਹਨੇ ਕਹਿਣਾ ਕੋਈ ਕੀ ਚੱਲੇ, ਤੂੰ ਮੈਨੂੰ ਫੜਾ ਮੈਂ
ਆਪਾਂ ਨੂੰ
ਆਹ ਵੇਖ ਲੈ ਤੂੰ ਮਸਾਲਾ ਭੁੱਜਾ ਵੀ ਵੇਖ ਲੈ, ਤੁਸੀਂ ਵੀ
ਪਕਾਉਣੀ।
कस्तूरी मेथी भी इसमें डाली जाएगी मम्मी, अब ऐसे नहीं होता।
ਭੁੰਨਦੀਆਂ ਵਾ।
वो मैं लेकर आती हूँ।
ਹਾਂ ਹਾਂ
लेकर आओ।
ਮੈਂ ਇਹ ਕਹਿੰਦੀ ਜਿਹੜੇ ਗੰਢੇ ਕੁੱਟਿਆਂ ਦੀ ਤਰੀ ਸੰਘਣੀ ਬਣਦੀ ਆ ਨਾ ਕੁੰਡੇ
ਗੁੰਡੇ
ਹੂੰ।
ਡੰਡੇ ਦੇ ਨਾਲ,
ਗੁੰਡੇ ਕਹਿੰਦੀ ਮੰਮੀ।
ਕੁੰਡਾ ਡੰਡਾ ਕਿਹਾ ਜੇ ਤੁਹਾਨੂੰ ਨਹੀਂ ਸੁਣਦਾ ਕੁਛ ਤੇ। ਇਹਨੂੰ ਦੌਰੀ ਡੰਡਾ ਵੀ ਕਹਿੰਦੇ ਆ, ਆਪਣੇ ਵੈਸੇ ਦੌਰੀ ਡੰਡਾ ਹੀ ਕਹਿੰਦੇ ਆ, ਕਈਆਂ ਦੀ ਭਾਸ਼ਾ ਕੁੰਡਾ ਡੰਡਾ ਵਾ।
ਚਲੋ ਸਾਰੇ ਦੱਸਣਗੇ ਵੀ ਸਾਰੇ ਦੇ ਕੀ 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 ਕਹਿੰਦੇ ਆ।
ਹਾਂ, ਕਿਹਦੇ ਕਿਹਦੇ ਕੀ ਕੀ ਕਹਿੰਦੇ ਆ।
ਹਾਂ, ਤੇ ਇਹਦੇ ਚ ਜਿਹੜੇ ਗੰਢੇ ਪੀਸ ਕੇ ਕੁੱਟ ਕੇ ਮਸਾਲੇ ਦਾ ਤੜਕਾ ਲਾਈਦਾ ਨਾ, ਤੇ ਸਬਜ਼ੀ ਖਾ ਕੇ ਵੇਖਣੀ ਚਾਹੀਦੀ ਆ।
ਹਾਂ, ਤੈਨੂੰ ਪਤਾ ਹਰਮਨ, ਜਦੋਂ ਉੱਥੇ ਬਾਹਰ ਮੈਂ ਸਬਜ਼ੀ ਬਣਾਉਣੀ, ਮੈਂ ਅਕਸਰ ਇਹ ਚੀਜ਼ਾਂ ਨੂੰ ਮਿਸ ਕਰਦੀ ਹੁੰਦੀ, ਕਿਉਂਕਿ ਉੱਥੇ ਤਾਂ ਹੁਣ ਕਿੱਡਾ ਐਡਾ ਕੁੰਡਾ ਡੰਡਾ ਕਿਵੇਂ ਕੋਈ ਲੈ ਕੇ ਜਾਵੇ, ਕਿਉਂਕਿ ਬਹੁਤ ਸ਼ੌਂਕ ਹੁੰਦਾ ਕਈ ਵਾਰ ਆਪਾਂ ਤਰੀ ਤੁਰੀ ਵਾਲੀ ਸਬਜ਼ੀ ਬਣਾਉਣੀ, ਜਿਹੜੀ ਕੁੰਡੇ 'ਚ ਕੁੱਟ ਕੇ ਆਪਾਂ ਬਣਾਉਣਾ ਨਾ, ਜੋ ਸਵਾਦ ਉਹਦਾ ਬਣਦਾ ਨਾ, ਉਹ ਕਿਸੇ ਚੀਜ਼ ਦਾ ਨਹੀਂ ਬਣਦਾ।
ਜੀ ਜੀ। ਤੇ ਦੂਜੀ ਗੱਲ ਹੈ, ਆਹ ਚੀਜ਼ਾਂ ਵੀ ਬਾਹਰ ਹੈ ਨਹੀਂ, ਮਿੱਟੀ ਦੀਆਂ ਕੱਚੀਆਂ ਬਣੀਆਂ।
ਹੂੰ ਨਾ ਨਾ, ਚੁੱਲ੍ਹੇ ਦੀ ਰੋਟੀ ਵਾਕਈ ਬਹੁਤ
ਚੁੱਲ੍ਹੇ ਦੀ ਰੋਟੀ ਦਾ ਸਵਾਦ ਤੇ ਗੈਸ ਦੀ ਰੋਟੀ ਦਾ ਸਵਾਦ ਵੇਖ ਲਿਓ ਵੱਖਰਾ ਹੋਊਗਾ। ਅੱਗੇ ਲੋਕਾਂ ਦੀਆਂ ਉਮਰਾਂ ਵੀ ਜ਼ਿਆਦੀਆਂ ਸੀ, ਅਗਲੇ ਚੁੱਲ੍ਹਿਆਂ ਤੇ ਸਾਰਾ ਕੁਝ ਬਣਾ ਬਣਾ ਕੇ ਖਾਂਦੇ ਸੀ। ਇਹ ਨਹੀਂ ਵੀ ਗੈਸ ਤੇ ਬਣਾ ਬਣਾ ਕੇ ਖਾਈ ਜਾਣਾ, ਜੇ ਗੈਸ ਤੇ ਬਣਾ ਬਣਾ ਕੇ ਖਾਣੇ ਤਾਂ ਗੈਸ ਹੀ ਬਣੀ ਜਾਂਦੀ ਹੈ ਨਾ।
ਐ ਵੀ ਨੀ ਗਾ। ਚਲੋ ਅੱਜ ਕੱਲ ਸਮਾਂ ਉਵੇਂ ਦਾ ਹੋ ਗਿਆ, ਅੱਜ ਕੱਲ ਹਰ ਕੋਈ ਕੰਮ ਕਰਦਾ, ਸੋ ਔਖਾ ਹੋ ਗਿਆ ਸਾਰਿਆਂ ਨੂੰ। ਸਾਨੂੰ ਹੋਰ ਵੀ ਕਰਸਾ ਦੋ ਝੋਲੇ ਉਧਰ ਦੇਖ ਹਰਮਨ ਫੜ ਕੇ ਕਰੀ ਆ, ਜਿਹੜੇ ਜਿਨ੍ਹਾਂ ਦੀਆਂ ਚੁੰਨੀਆਂ ਡਾਈ ਹੋ ਕੇ ਉਹਦੀਆਂ ਐਗਜ਼ੀਬਿਸ਼ਨ ਕਾਹਦਾ ਲਾਉਣਾ ਸੀ। ਤੇ ਇੱਧਰ ਅਮਨ ਨੇ ਪੂਰਾ ਪਾਰਸਲ, ਚਾਹ ਵਿਚਾਰੀ ਦੀ ਦੋ ਘੰਟੇ ਹੋ ਗਈ ਆ ਪਈ ਪਈ ਪਾਣੀ ਬਣ ਗਈ, ਇੱਥੇ ਮਲਾਈਆਂ ਸੱਤ ਆ ਗਈਆਂ ਜਿਵੇਂ ਭੇਡ ਦੇ ਦੁੱਧ ਦੇ ਅੰਦਰ। ਇਹਨੇ ਨਹੀਂ ਚੱਕ ਕੇ ਪੀਤੀ। ਤੇ ਉਧਰੋਂ ਸਾਡੇ ਕੱਪੜਿਆਂ ਦਾ ਹਾਲ ਦੇਖ ਲਓ।
ਆਰਡਰਾਂ ਵਾਲੀਆਂ ਉਦੋਂ ਕਾਲੀਆਂ ਤੇ ਕਾਲੀਆਂ, ਇਹ ਵਿਚਾਰੀ ਉਹ ਪਾਰਸਲ ਵੀ ਨਾਲ ਪੈਕ ਕਰ ਰਹੀ ਵੀ ਉਹ ਵੀ ਟਾਈਮ ਤੇ ਜਾਣਾ। ਉਧਰ ਸਾਡੀ ਸੰਦੀਪ ਦਾ ਪਾਰਾ ਹਾਈ ਚੜ ਚੁੱਕਾ, ਕਹਿੰਦੀ ਤੁਸੀਂ ਤੁਸੀਂ ਕਿਤੇ ਟਿਕਦੀਆਂ ਹੀ ਨਹੀਂ, ਤੁਸੀਂ ਮੇਰਾ ਜੀਣਾ ਹਰਾਮ ਕੀਤਾ। ਮੈਂ ਆ ਕੇ ਪ੍ਰੈਸ ਵਾਲੇ ਮੇਜ਼ ਦੇ ਉੱਤੇ ਵੀ ਮਸ਼ੀਨ ਲਾਤੀ, ਕਹਿੰਦੀ ਮੇਰਾ ਕੰਮ ਬਹੁਤ ਜ਼ਰੂਰੀ ਆ ਵੀ ਇਹ ਹੋਣਾ ਚਾਹੀਦਾ। ਤੇ ਤੁਸੀਂ ਕਹੋਗੇ ਅਸੀਂ ਜਿੰਨੀ ਮਿਹਨਤ ਕਰ ਰਹੇ ਹਾਂ ਨਾ ਇਸ ਐਗਜੀਬਿਸ਼ਨ ਲਈ, ਤੁਸੀਂ ਉਹ ਉੱਥੇ ਦੇਖੋਗੇ ਜਦੋਂ ਤੁਸੀਂ ਉੱਥੇ ਆਓਗੇ, ਸਾਡਾ ਸਟਾਕ ਵੇਖੋਗੇ। ਅਸੀਂ ਜਿਹੜਾ ਸਟਾਕ ਰੈਡੀ ਕਰ ਰਹੇ, ਅਸੀਂ ਐਜ਼ it is ਉੱਦਾਂ ਕਰ ਰਹੇ ਜਿਵੇਂ ਦੀਆਂ ਚੀਜ਼ਾਂ ਸਾਨੂੰ ਪਸੰਦ ਆ। ਤੇ ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਨੂੰ ਉੱਥੇ ਜ਼ਰੂਰ ਮਿਲੋਗੇ ਤੇ ਵੱਧ ਤੋਂ ਵੱਧ ਸਾਡਾ ਹੌਸਲਾ ਵਧਾਓਗੇ। ਬਾਕੀ ਕਿੱਦਾਂ ਅਸੀਂ ਐਗਜ਼ੀਬਿਸ਼ਨ ਦੀ ਤਿਆਰੀ ਕਰਦੇ, ਕਿੱਥੋਂ ਕਿੱਥੋਂ ਕੀ ਕੀ ਹੋਣਾ ਸਾਨੂੰ ਨਹੀਂ ਪਤਾ। ਬੈੱਡ ਕੱਪੜਿਆਂ ਦਾ ਸਿਰਫ ਇਸੇ ਕਰਕੇ ਭਰਿਆ ਪਿਆ, ਸਾਨੂੰ ਕਲਰ ਕੰਬੀਨੇਸ਼ਨ ਮੈਚ ਨਹੀਂ ਹੋ ਰਿਹਾ। ਦੋ ਬੰਦੇ ਤਾਂ ਇਸੇ ਕੰਮ ਤੇ ਲੱਗੇ ਰਹੇ ਪਏ ਨੇ, ਤਾਂ ਹੀ ਸੰਦੀਪ ਥੋੜਾ ਜਿਹਾ ਗਰਮ ਹੋਈ ਪਈ ਆ, ਇੱਕ ਨਰਵਸ ਵੀ ਆ, ਇੱਕ ਟੈਨਸ਼ਨ 'ਚ ਵੀ ਆ। ਹੈ ਸੰਦੀਪ ਵਿਚਾਰੀ ਦਾ ਸਮਝ ਨਹੀਂ ਆ ਰਹੀ, ਇੱਕ ਮਸ਼ੀਨਾਂ ਧਾਗੇ ਤੋੜ ਦਿੰਦੀਆਂ ਨੇ।
ਹਾਸਾ ਨਿਕਲ ਗਿਆ।
ਚਲੋ ਇਹ ਸਭ ਤਾਂ ਜ਼ਿੰਦਗੀ ਦਾ ਪਾਰਟ ਆ। ਮੈਂ ਤਾਂ ਚਾਹੂੰਗੀ ਸਾਰੀਆਂ ਭੈਣਾਂ ਜਿੰਨੀਆਂ ਵੀ ਆ, ਹਰ ਕੋਈ ਆਪਣਾ ਕੰਮ ਕਰੋ, ਮੋਟੀਵੇਟ ਕਰੋ ਆਪਣੇ ਆਪ ਨੂੰ, ਭੈਣ ਭਰਾਵਾਂ ਦਾ ਸਾਥ ਦਿਓ, ਬਹੁਤ ਜ਼ਰੂਰੀ ਹੁੰਦਾ, ਚਾਹੇ ਜਿੱਥੇ ਵੀ ਹੋ, ਬਟ ਸਪੋਰਟ ਕਰੋ ਇੱਕ ਦੂਜੇ ਨੂੰ।
ਮੈਂ ਤੁਹਾਡਾ ਲਿਆ।